ਹਾਂਜੀ, ਬਹੁਤ ਸੋਹਣਾ ਡਿਜ਼ਾਈਨ ਆਇਆ ਜੀ। ਪਿਓਰ ਕੈਮਰਿਕ ਕਾਟਨ ਹੈ, ਸੁਪੀਰੀਅਰ ਹੁੰਦੀ ਹੈ ਜੀ, ਵਧੀਆ ਵਾਲੀ। ਕਲਰ ਦੇਖੋ ਜੀ, ਇਹਦੇ ਵਿੱਚ ਨਵੇਂ ਨਵੇਂ ਕਲਰ ਨੇ। ਦੇਖੋ, ਇਹ ਨਿਓਨ ਮਹਿੰਦੀ ਕਲਰ ਆ ਗਿਆ, ਦੇਖੋ ਨਵਾਂ ਕਲਰ ਚੱਲਿਆ ਜੀ। ਫਰੋਜੀ ਟੋਨ ਦੇ ਵਿੱਚ ਆ ਗਿਆ, ਇੰਗਲਿਸ਼ ਪਿੰਕ ਕਲਰ ਆ ਗਿਆ, ਦੇਖੋ ਜੀ, ਗ੍ਰੇ ਟੋਨ ਆ ਗਿਆ। ਚਾਰ ਕਲਰ ਨੇ। ਬਹੁਤ ਸੋਹਣਾ ਸੂਟ ਹੈ ਜੀ, ਆਲ ਓਵਰ ਕੱਪੜਾ ਹੈ, ਵਿਦਆਊਟ ਦੁਪੱਟਾ ਹੁੰਦਾ ਜੀ ਇਹ ਸੂਟ। ਲਓ ਜੀ, ਡਿਜ਼ਾਈਨ ਦੇਖੋ ਜੀ, ਪੰਜ ਮੀਟਰ ਸੂਟ ਆਊਗਾ ਜੀ, ਡਿਜੀਟਲ ਪ੍ਰਿੰਟ ਹੈ, ਸੁਪੀਰੀਅਰ ਕਾਟਨ ਦੇ ਵਿੱਚ ਹੈ ਜੀ ਇਹ। ਦੇਖੋ ਡਿਜ਼ਾਈਨ, ਬਹੁਤ ਪਿਆਰਾ ਡਿਜ਼ਾਈਨ ਹੈ। ਦੇਖੋ ਜੀ, ਆਲ ਓਵਰ ਸੂਟ ਹੈ ਪੰਜ ਮੀਟਰ। ਪ੍ਰਾਈਸ ਹੈਗਾ ਇਹਨਾਂ ਦਾ ਛੇ ਸੌ ਜੀ। ਸ਼ਿਪਿੰਗ ਆਨਲਾਈਨ ਪੇਮੈਂਟ ਤੇ ਫ੍ਰੀ ਹੈ ਜੀ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਜੀ ਔਰ ਕੈਸ਼ ਔਨ ਡਿਲੀਵਰੀ ਤੇ ਸੌ ਰੁਪਏ ਲੱਗਣਾ ਇੱਕ ਸੂਟ ਦਾ। ਆਨਲਾਈਨ ਪੇਮੈਂਟ ਤੇ ਸ਼ਿਪਿੰਗ ਫ੍ਰੀ ਹੈ ਆਲ ਇੰਡੀਆ ਜੀ। ਦੇਖੋ ਡਿਜ਼ਾਈਨ ਦੇਖੋ ਜੀ, ਬਹੁਤ ਸ਼ਾਨਦਾਰ ਡਿਜ਼ਾਈਨ ਹੈ। ਆਫਰ ਪ੍ਰਾਈਸ ਓਨਲੀ ਛੇ ਸੌ ਜੀ। ਪੰਜ ਮੀਟਰ ਸੂਟ ਹੈ, ਛੇ ਸੌ ਰੁਪਏ ਰੇਂਜ ਹੈ ਜੀ। ਸ਼ਿਪਿੰਗ ਫ੍ਰੀ ਹੈ ਜੀ, ਸਿਰਫ ਇਹ ਆਫਰ ਹੈ ਕੁਝ ਟਾਈਮ ਲਈ ਜੀ। ਸ਼ਿਪਿੰਗ ਫ੍ਰੀ ਹੈ ਜੀ। ਬਹੁਤ ਸੋਹਣਾ ਡਿਜ਼ਾਈਨ ਹੈ ਜੀ, ਓਨਲੀ ਛੇ ਸੌ ਜੀ। ਪੰਜ ਮੀਟਰ ਸੂਟ ਹੈ, ਇੰਨਾ ਨਜ਼ਾਰੇਦਾਰ ਕੱਪੜਾ ਜੀ। ਆਹ ਲਓ ਜੀ, ਡਿਜ਼ਾਈਨ ਦੇਖੋ, ਸੁਪੀਰੀਅਰ ਕਾਟਨ ਦੇ ਵਿੱਚ ਸਟੱਫ ਹੈ। ਪੰਜ ਮੀਟਰ ਸੂਟ ਆਊਗਾ, ਛੇ ਸੌ ਰੁਪਏ ਦਾ ਪ੍ਰਾਈਸ ਹੈ ਜੀ। ਰੰਗ ਬਹੁਤ ਸੋਹਣੇ ਆਏ ਨੇ, ਕਲਰ ਵੀ ਨਵੇਂ ਨੇ। ਦੇਖੋ, ਇੰਗਲਿਸ਼ ਪਿੰਕ ਕਲਰ ਆ ਗਿਆ। ਦੇਖੋ, ਇਹ ਨਵਾਂ ਕਲਰ ਹੈ ਇੰਗਲਿਸ਼ ਪਿੰਕ ਦੇ ਵਿੱਚ। ਨਵੇਂ ਨਵੇਂ ਕਲਰ ਨੇ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਬੁੱਕ ਕਰੀ ਚੱਲੋ ਜੀ। ਆਰਡਰ ਪਲੇਸ ਤੁਸੀਂ ਸਾਨੂੰ WhatsApp ਤੇ ਕਰਨਾ ਹੈਗਾ, WhatsApp number ਦਿੱਤਾ ਹੋਏਗਾ ਸਕਰੀਨ ਤੇ। ਅਲੀ ਸ਼ੇਰ ਸ਼ੋਰੂਮ ਭੀਖੀ ਆਪਣੀ ਸ਼ਾਪ ਹੈ ਜੀ, ਵਿਜ਼ਿਟ ਵੀ ਕਰ ਸਕਦੇ ਹੋ। ਭੀਖੀ, ਜ਼ਿਲ੍ਹਾ ਮਾਨਸਾ ਜੀ। ਅਲੀ ਸ਼ੇਰ ਵਾਲਿਆਂ ਦਾ ਕੱਪੜੇ ਦਾ ਸ਼ੋਰੂਮ, ਥਾਣਾ ਰੋਡ ਭੀਖੀ। ਮੋਬਾਈਲ ਨੰਬਰ ਦਿੱਤਾ ਹੋਏਗਾ ਜੀ, ਗੂਗਲ ਤੇ ਆਪਣੀ ਲੋਕੇਸ਼ਨ ਆ ਜਾਂਦੀ ਹੈ, ਅਲੀ ਸ਼ੇਰ ਸ਼ੋਰੂਮ ਭੀਖੀ ਭਰ ਕੇ।